ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ BABBU DAIRY FARM ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਮੇਰੇ ਪਿੰਡ ਜਲਾਲ ਤੇ ਜ਼ਿਲ੍ਹਾ ਬਠਿੰਡਾ। ਘਰੇਲੂ ਜ਼ਿਮੀਂਦਾਰ ਭਰਾ ਕੋਲੇ ਇੱਕ ਮੱਝ ਵਿਕਾਊ ਆ, ਕੋਈ ਵਪਾਰ ਦਾ ਕੰਮ ਨਹੀਂ। ਇੱਕ ਦੋ ਨਗ ਜਦੋਂ ਤਿਆਰ ਹੋ ਜਾਂਦੇ ਆ ਬਾਈ ਸੇਲ ਕਰ ਦਿੰਦਾ ਤੇ ਬਹੁਤ ਸੋਹਣੀ ਸਾਫ਼ ਸੁਥਰੀ ਮੱਝ ਆ, ਠੰਡੀ ਸੀਲ ਤੇ ਸਾਰੀ ਜਾਣਕਾਰੀ ਲੈ ਕੇ ਦੇਵਾਂਗੇ ਵੀ ਕਿੰਨਵੇਂ ਸੂਏ ਆ, ਕਿੰਨਾ ਪਿਛਲੇ ਸੂਏ ਦੇ ਵਿੱਚ ਦੁੱਧ ਦਿੱਤਾ, ਨਾਲੇ ਤੋਰ ਕੇ ਦਿਖਾਵਾਂਗੇ। ਤੇ ਵੀਡੀਓ ਐਂਡ ਤੱਕ ਜਰੂਰ ਦੇਖੋ। ਜਿਹੜੇ ਵੀ ਭਰਾ ਨੇ ਵਿਕਰੀ ਵਾਲੇ ਪਸ਼ੂ ਦੀ ਵੀਡੀਓ ਪਾਉਣੀ ਆ, ਸਾਡੇ ਮੋਬਾਈਲ ਨੰਬਰ 9592274694, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਸਾਡੇ ਨਾਲ ਵੀਡੀਓ ਤੇ ਗੱਲ ਕਰ ਸਕਦੇ ਹੋ ਤੇ ਆਪਾਂ ਸਾਰੀ ਇਸ ਮੱਝ ਦੀ ਡਿਟੇਲ ਬਾਈ ਤੋਂ ਲੈ ਕੇ ਦੇਵਾਂਗੇ। ਕੱਦ ਕਾਠ ਵੀ ਮੱਝ ਦਾ ਬਹੁਤ ਵਧੀਆ, ਪੂਰੀ ਹੈਵੀ weight ਦੀ ਆ, ਹਵਾਨਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ, ਹਜੇ ਦਿਨ ਵੀ ਜਿਹੜੇ ਸੂਣ ਦੇ ਵਿੱਚ ਲੈ ਜੂਗੀ। ਲੈਣੇ ਆ ਜਾਣਕਾਰੀ, ਬਾਈ ਨਾਲ ਕਰਾਉਣੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਬਾਈ ਜੀ, ਆਪਣਾ ਨਾਮ ਦੱਸਿਓ।
ਨਾਮ ਬਲਜੀਤ ਸਿੰਘ।
ਤੇ ਮੋਬਾਈਲ ਨੰਬਰ ਦੱਸ ਦਿਓ ਜੀ।
9463869851।
ਠੀਕ ਆ ਜੀ। ਜਿਹੜੀ ਆਪਾਂ ਮੱਝ ਸੇਲ ਕਰਨੀ ਹੈ ਜੀ, ਇਹ ਕਿੰਨਵੇਂ ਸੂਏ ਆ?
ਇਹ ਚੌਥੇ ਸੂਏ ਸੂਣਾ ਬਾਈ ਜੀ।
ਠੀਕ ਆ ਜੀ। ਕਿੰਨੇ ਦਿਨ ਰਹਿੰਦੇ ਆ ਸੂਣ ਦੇ ਵਿੱਚ ਜੀ?
ਇਹ 1 ਤਰੀਕ ਨੂੰ ਦਿਨ ਪੂਰੇ।
ਠੀਕ ਆ ਜੀ। ਤੇ ਜਿਹੜਾ ਰੇਟ ਆਪਾਂ ਉਹ ਫੋਨ ਤੇ ਕਰਨਾ?
ਰੇਟ ਫੋਨ ਤੇ ਕਰ ਲਓ, ਫੋਨ ਤੇ ਕਰਨਾ, ਊਂ ਕਰਨਾ, ਊਂ ਕਰ ਲਓ।
ਊਂ ਦੱਸ ਦਿਓ ਫਿਰ ਜੀ ਕਿੰਨਾ।
ਰੇਟ ਤਾਂ 1.45 ਹੈ।
ਠੀਕ ਆ ਜੀ, ਵਿੱਚੋਂ ਮਾਣ ਤਾਨ ਤਾਂ ਹੋ ਜੂ, ਹਨੇ?
ਹਾਂ, ਮਾਣ ਤਾਨ ਕਰ ਦਾਂਗੇ।
ਠੀਕ ਆ ਜੀ। ਤੇ ਪਿਛਲੇ ਸੂਏ ਦੇ ਵਿੱਚ ਦੁੱਧ ਕਿੰਨਾ ਦਿੱਤਾ ਜੀ ਇਹਨੇ?
ਦੁੱਧ 14 ਲੀਟਰ ਦਿੱਤਾ ਜੀ ਇਹਨੇ ਪਿਛਲੇ।
14 ਲੀਟਰ ਚੋਇਆ ਆਪਾਂ ਜੀ।
ਹਾਂ, ਚੋਇਆ।
ਠੀਕ ਆ ਜੀ। ਆ ਇਹਦੇ ਪਿਛਲੇ ਸੂਏ ਦੇ ਬੱਚੇ ਆ ਜੀ?
ਹਾਂ, ਉਹ ਕੱਟੀ ਇਹਦੀ ਪਿਛਲੇ ਸੂਏ ਦੀ।
ਠੀਕ ਆ ਜੀ। ਲੋ ਵੀ ਆਹ ਧਲਿਆਰੇ ਵਾਲੀ ਕੱਟੀ ਬਹੁਤ ਦਿੰਦੀ ਆ ਬੱਚਿਆਂ ਨੂੰ ਤੇ ਵਧੀਆ ਬਰੀਡ ਦੀ ਮੱਝ ਆ। ਜਿਹੜੇ ਭਰਾ ਨੇ ਖਰੀਦਣੀ ਆ, ਬਰੀਡ ਤੇ ਕੰਮ ਕਰਨਾ, ਬਹੁਤ ਸੋਹਣੇ ਬੱਚੇ ਪਾਉਂਦੀ ਆ। ਤੁਹਾਨੂੰ ਇਹਦੀ ਜਿਹੜੀ ਕੱਟੀ ਆ ਪਿਛਲੇ ਸੂਏ ਦੀ, ਉਹ ਵੀ ਦਿਖਾਵਾਂਗੇ। ਤੇ ਦੇਖ ਸਕਦੇ ਹੋ ਤੁਸੀਂ ਬਾਡੀ weight ਵੀ ਪੂਰਾ ਮੱਝ ਦਾ, ਤੋਰ ਕੇ ਦਿਖਾਉਣੇ ਆ। ਲੋ ਬਈ, ਹਜੇ ਜਿਹੜੇ ਦਿਨ ਲੈ ਜਾਣੇ ਆ ਨੇ, 7-8 ਦਿਨ ਰਹਿੰਦੇ ਆ ਇਹਦੇ ਦਿਨ ਪੂਰੇ ਹੋਣ ਦੇ ਵਿੱਚ ਤੇ ਉੱਤੇ ਵੀ ਦਿਨ ਲੈ ਜੂਗੀ। ਬਹੁਤ ਸੋਹਣੀ ਤਿਆਰ ਹੁੰਦੀ ਆ। ਬਾਈ ਕਹਿੰਦੇ 14-15 ਕਿਲੋ ਦੁੱਧ ਚੋਇਆ ਪਿਛਲੇ ਸੂਏ ਦੇ ਵਿੱਚ, ਦੇਖ ਸਕਦੇ ਹੋ। ਫਿਰ ਅੱਗੇ ਤੁਹਾਡੀ ਸੰਭਾਲ ਤੇ ਡਿਪੈਂਡ ਹੈ ਵੀ ਕਿੰਨਾ ਤੁਸੀਂ ਦੁੱਧ ਲੈ ਸਕਦੇ ਹੋ ਇਹਦੇ ਤੋਂ। ਚੈੱਕ ਕਰ ਲਓ ਤੁਸੀਂ। ਇੱਥੇ ਰੋਕ ਜੀ। ਥਣ ਵੀ ਕੱਲਾ ਕੱਲਾ ਥਣ ਲੱਗਿਆ ਵਾ ਹੱਥ ਦੀ ਚਵਾਈ ਵਾਲੇ। ਲਓ ਵੀ ਚੈੱਕ ਕਰ ਲਓ ਹਵਾਨਾ, ਥਣ ਵੀ ਕੱਲਾ ਕੱਲਾ ਥਣ ਲੱਗਿਆ ਵਾ। ਇੱਧਰ ਰੋਕ ਮਾੜਾ, ਇੱਧਰਲੀ ਸਾਈਡ ਤੋਂ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਥਣ ਬਣਾਉਂਦੀ ਆਉਂਦੀ ਆ ਤੇ ਕਿਸੇ ਪੱਖ ਤੋਂ ਜਿਹੜੀ ਮੱਝ ਹੱਥ ਨਹੀਂ ਧਰਾਉਂਦੀ, ਬਹੁਤ ਸੋਹਣੀ ਆ ਸਾਰੇ ਪਾਸਿਓਂ। ਹਵਾਨੇ ਦੀ ਵੀ ਸਾਫ਼ ਆ ਪੂਰੀ। ਮੇਨ ਗੱਲ ਤਾਂ ਥਣ ਹਵਾਨੇ ਦੀ ਹੁੰਦੀ ਹੈ, ਥਣ ਹਵਾਨੇ ਦੀ ਪੂਰੀ ਸਾਫ਼ ਹੈ। ਦੇਖ ਸਕਦੇ ਹੋ ਸਿੰਗ ਸੁੰਗ ਵੀ ਪੂਰਾ ਕੁੰਡਾ ਹੈਗਾ। ਬਹੁਤ ਸੋਹਣੀ ਸ਼ੌਕੀਨ ਮੱਝ ਆ ਤੇ ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ। ਜਿਹੜੇ ਵੀ ਭਰਾ ਨੂੰ ਪਸੰਦ ਹੋਵੇ ਆ ਕੇ ਤੁਸੀਂ ਖਰੀਦ ਸਕਦੇ ਹੋ। ਮੋਬਾਈਲ ਨੰਬਰ ਵੀਡੀਓ ਦੇ ਵਿੱਚ ਦੇਤਾ, ਉਸ ਨੰਬਰ ਤੇ ਤੁਸੀਂ ਕਾਲ ਕਰਕੇ ਜਾਣਕਾਰੀ ਵੀ ਲੈ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।